ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਅੱਜ ਆਪਣੇ ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ ਜੀ। ਅੱਜ ਆਪਾਂ ਚੱਲਾਂਗੇ ਪਿੰਡ ਨਾਗਰੇ, ਜ਼ਿਲ੍ਹਾ ਸੰਗਰੂਰ। ਉੱਥੇ ਆਪਾਂ ਬੋਰ ਚੈੱਕ ਕਰਕੇ ਆਉਣਾ। ਆ ਕੱਢ ਲਈ ਆਪਾਂ ਨੇ ਗੱਡੀ, ਟੀਮ ਵੀ ਆਪਣੀ ਸਾਰੀ ਤਿਆਰ ਆ ਗਈ। ਆਪਣਾ ਹਨੀ ਭਰਾ ਬੈਠਾ ਗੱਡੀ 'ਚ ਤੇ ਆਪਣੇ ਮਿਸਤਰੀ ਅੰਦਰ ਟੋਪੀ ਲੈਣ ਗਏ ਨੇਗੇ। ਉਹਦੀ ਟੀਮ ਆਪਣੀ ਆ ਚੁੱਕੀ ਹੈ। ਚਲੋ ਵੀ ਚੱਲੀਏ ਜੀ।
ਤੂੰ ਕੀ ਕਰੇਂਗਾ?
ਲਓ ਜੀ, ਫਾਈਨਲੀ ਆਪਾਂ ਘਰੋਂ ਆਪਣੇ ਚੱਲ ਚੁੱਕੇ ਆਂਗੇ। ਲਓ ਜੀ, ਆਪਾਂ ਜਿੱਥੇ ਬੋਰ ਚੈੱਕ ਕਰਨਾ ਪਹੁੰਚਣਾ ਸੀ, ਉੱਥੇ ਪਹੁੰਚ ਗਏ। ਆ ਰਿਹਾ ਉਹ ਬੋਰ ਤੇ ਆ ਆਪਣੀ ਟੀਮ ਸਾਰੀ ਆ ਗਈ ਆ। ਆ ਅੰਕਲ ਜੀ ਦਾ ਬੋਰ ਹੈਗਾ, ਇਹਨਾਂ ਨੇ ਗਾਹਾਂ ਜ਼ਮੀਨ ਠੇਕੇ ਦਿੱਤੀ ਹੋਈ ਹੈਗੀ। ਤੇ ਆ ਵੀ ਅੰਕਲ ਆਏ ਨੇਗੇ। ਤੇ ਹੁਣ ਆਪਾਂ ਕਰਕੇ ਤੁਹਾਨੂੰ ਬੋਰ ਦੇ ਵਿੱਚ ਕੈਮਰਾ ਮਾਰ ਕੇ ਤੁਹਾਨੂੰ ਬੋਰ ਚੈੱਕ ਕਰਾਉਣਾ ਵੀ ਬੋਰ ਦੇ ਵਿੱਚ ਕੀ ਪ੍ਰੋਬਲਮ ਆ। ਲਓ ਜੀ, ਆਪਣੇ ਆਹ ਟੀਮ ਆਪਣੀ ਸੈਟਅਪ ਜਿਹੜਾ ਰੈਡੀ ਕਰਨ ਲੱਗ ਰਹੀ ਆ। ਲਓ ਜੀ, ਆਲ ਸੈਟਅਪ ਆਪਣਾ ਰੈਡੀ ਹੈਗਾ। ਅੰਦਰ LCD ਵੀ ਲੱਗ ਗਈ, ਇੱਧਰ ਕੈਮਰੇ ਦੀ ਤਾਰ ਵੀ ਆਪਣੀ ਵਿਛਾ ਲਈ। ਹਣੀ ਕੈਮਰਾ ਵੀ ਲੈ ਗਿਆ। ਇੱਧਰ ਵੀ ਆਪਣਾ ਹਣੀ ਭਰਾ ਕੈਮਰਾ ਕੱਸਣ ਲੱਗ ਰਿਹਾ। ਹਜੇ ਕਿੱਥੇ ਚੱਲ ਪਿਆ, ਤਾਂ ਔਨ ਵੀ ਨਹੀਂ ਕਰੀ। ਪੁੱਛੋ ਨੂੰ। ਕਰੀ ਦੇਖੀ ਕੀ ਹੱਲ ਗਿਆ।
ਆ ਜਾਣ ਦੇ ਉਹਨਾਂ ਨੂੰ।
ਲਓ ਜੀ, ਆਪਣਾ ਕੈਮਰਾ ਇੱਧਰ ਵਿੱਚ ਪਾਤਾ।
ਪਿੱਛੇ ਦਿਖਾ ਆਪਣਾ।
ਲਓ ਜੀ, ਕੈਮਰਾ ਸਾਡਾ ਛੱਡ ਲਿਆ ਤੇ ਹੁਣ ਤੁਹਾਨੂੰ ਚੈੱਕ ਕਰਾਉਣੇ ਹੈਗੇ ਵੀ ਕੀ ਪ੍ਰੋਬਲਮ ਆ।
ਇਹ ਫੁੱਟ ਤਾਂ ਨਹੀਂ ਦੱਸਦੇ ਵੀ ਕਿੰਨੇ ਬਾਕੀ।
ਸਾਰਾ ਦੱਸੋ ਜੀ। ਸਾਰਾ ਕੁਛ। ਕਿੰਨਾ ਪਿਆ ਜੀ ਸਮਾਨ ਇਹ ਚ, ਬੋਰ ਚ?
400 ਫੁੱਟ ਤਾਂ ਮੇਰੇ ਖਿਆਲ ਨਾਲ ਮਾਲ ਹੈ, ਬਾਕੀ ਸਲ ਹੈਗਾ। 405, 10 ਫੁੱਟ ਹੋਵੇ, ਚਾਹੇ ਘੱਟ ਹੋਵੇ, ਪੰਜ ਚਾਰ।
ਮੋਟਰ ਕਿੰਨੇ ਤੇ ਪਾਈ ਤੀ ਆਪਣੀ ਇਹ?
ਮੋਟਰ 230 ਤੇ ਤੀ। ਨਾ, ਪਹਿਲਾਂ 20 ਤੇ ਤੀ ਮੇਰੇ ਖਿਆਲ, 10 ਫੁੱਟ ਫੇਰ ਪਾਈ ਹੈ ਡਿਲੀਵਰੀ।
ਕਿੰਨੇ ਦੀ ਮੋਟਰ ਹੈ ਆਪਣੀ?
ਹੈਂ? 20 ਦੀ। ਹੁਣ ਪਾਣੀ ਆ ਗਿਆ।
ਕਿੰਨਾ ਹੋ ਗਿਆ? ਚਲੋ ਜੀ, ਹੌਲੀ ਚੱਲੀ।
ਸਾਰਾ ਕੁਝ ਦੇਖੋ।
ਕਿੱਦੇ ਕੱਢੀ ਤੀ ਮੋਟਰ ਚੋਂ?
ਕੱਲ ਵੀਰੇ।
ਕੱਲ ਕੱਢੇ ਕਿ ਪਰਸੋਂ?
ਕੱਲ ਕੱਢੀ।
ਉਹਦਾ ਕਹਿੰਦੀ ਪਰਸੋਂ ਮੋਟਰ ਕੱਢ ਕੇ ਬਾਹਰ ਧਰੀ ਪਈ ਹੈ ਮੇਰੀ।
ਨਹੀਂ, ਸੱਚ ਪਰਸੋਂ ਕੱਢੀ ਜੀ, ਕੱਲ ਉਹ ਲਵਾ ਕੇ ਲਿਆਏ ਸੀ ਮੋਟਰ ਦੇ ਉੱਤੇ।
ਅੱਛਾ।
ਉਹਨਾਂ ਦਾ ਉੱਤੇ ਉਹ ਚਲੋ ਜੀ ਪੈਂਦੀ ਹੁੰਦੀ ਹੈ ਜੀ ਉਹ।
ਔਰ ਡਰਾਈਵਰੀ।
ਕੰਪਨੀ ਜੀ।
ਚਾਬੀ।
ਚਾਬੀ ਪੈਂਦੀ ਆ।
200 ਤੋਂ ਬਾਅਦ ਹੌਲੀ ਚੱਲੀ।
ਇਹ ਬਸ।
ਹੌਲੀ ਚੱਲ, ਹੌਲੀ। ਉਰੇ ਕਿੰਨਾ ਹੋ ਗਿਆ? ਉਰੇ ਮੋਟਰ ਚਲਾਈ ਹੋਈ ਸੀ ਪਹਿਲਾਂ ਤੁਹਾਡੀ।
ਪਹਿਲਾਂ ਉਰੇ ਚੱਲੀ ਵੀ ਆ ਮੋਟਰ।
ਹਾਂ, ਬੋਲਾਂ ਦੀ ਉਹ ਨਿਸ਼ਾਨੀਆਂ ਨੇ ਉਰੇ। ਚੱਲ ਜਾਣ ਦੇ, ਹੌਲੀ ਚੱਲੀ। ਝਟਕਾ ਮਾਰਦੀ ਤੀ ਮੋਟਰ।
ਨਾਲ ਲੱਗਦੀ ਸੀ ਨਾ।
ਝਟਕਾ ਤਾਂ ਮਗਰੋਂ ਮਾਰਨ ਲੱਗੇ ਜਦੋਂ ਪਾਣੀ ਉਹ ਘਟਿਆ ਨਾ। ਇਹਨਾਂ ਨੂੰ 6 ਮਹੀਨੇ ਵਧੀਆ ਚੱਲੀ ਹੈ। 220 ਹੋ ਗਏ ਹੋਰੇ ਨੂੰ, 30 ਹੋ ਗਏ।
ਨਾ ਨਾ, ਜਿੱਥੇ ਫਾਲਟ ਉੱਥੇ ਪੁੱਛ ਲਾਂਗੇ ਆਪਾਂ। ਡਰਾਈਵ ਪਲਾਸਟਿਕ ਦੀ ਹੈ?
ਨਾ।
3 ਇੰਚੀ ਲੋਹੇ ਦੀ।
ਚ ਬੱਲਬ ਵੀ ਲੱਗਦਾ ਹੁੰਦਾ ਕੋਈ?
ਹੈ ਜੀ।
ਬੱਲਬ ਵੀ ਹੁੰਦਾ ਵਿੱਚ ਕੈਮਰੇ 'ਚ?
ਬੱਲਬ ਹੁੰਦੇ ਆ ਜੀ।
ਕੈਮਰੇ ਦੇ ਵਿੱਚ ਹੁੰਦੇ ਨੇ ਜੀ।
ਆਪਦੀ ਬੈਟਰੀ।
200-300 ਵਗ ਹੋਊ ਨਾ।
ਕਿੰਨਾ ਹੋ ਗਿਆ ਹਨੀ?
ਵੱਧ ਹੋ ਗਿਆ।
ਹੈ?
300।
300 ਵਗ ਗਈ। ਜਾਣ ਦੇ। ਪਾਈਪ ਪੂਪ ਵਾਲਾ ਤਾਂ ਨਹੀਂ ਕੋਈ ਹੋਣਾ ਇਹ 'ਚ, ਥੱਲੇ ਸੱਲ ਚ ਹੀ ਹੋਊਗਾ।
ਸੱਲ ਬੰਦ ਆ ਬਈ ਯਾਰ ਇਹਦਾ ਮੈਨੂੰ ਲੱਗਦਾ।
ਸੱਲ ਚ ਹੀ ਆ।
ਹੂੰ।
ਨਹੀਂ। ਤਾਂ ਕਾਹਤੋਂ ਖਿੱਚਦਾ ਹੈ? ਥੱਲੇ ਜਾਣ ਦੇ।
ਉਹੀ ਲੱਗਿਆ ਤੈਨੂੰ।
ਇਹ ਨਹੀਂ ਖੜਦਾ ਜੇ। ਸੱਲ 'ਚ ਪ੍ਰੋਬਲਮ ਹੈ 100% ਦਾ। ਕਿੰਨਾ, 480 ਪਿਆ, ਕਿੰਨਾ ਪਿਆ ਸੀ ਪਾਈਪ?
400।
400 ਦੇ ਲਗਭਗ ਹੀ ਪਿਆ ਹੈ ਬਈ ਬਸ।
ਠੀਕ ਹੈ।
60 ਕੁ ਫੁੱਟ ਮੇਰਾ ਖਿਆਲ ਹੈ, 60 ਕੁ ਫੁੱਟ ਹੋਊ ਸੀਗਾ।
ਹਾਂ, ਸੱਲ ਸੁੱਲ ਤੀ।
60 ਦੀ ਨਹੀਂ, 60 ਫੁੱਟ ਆ।
400 ਤੋਂ 5-10 ਫੁੱਟ ਘੱਟ ਵੀ ਹੋ ਸਕਦਾ, ਵੱਧ ਵੀ ਹੋ ਸਕਦਾ, ਬਸ ਅੰਦਾਜ਼ਾ ਹੈ।
ਆਪਾਂ ਲਿਖਦੇ ਨਹੀਂ, ਲਿਖਣਾ ਚਾਹੀਦਾ ਸਮਾਨ।
ਹੁਣ ਤਾਂ ਹੈਗੀ ਪਰਚੀ ਜੀ ਤਾਂ, ਹੁਣ ਲਵੇ ਨਹੀਂ ਹੈਗੀ ਬਸ। ਆਹ ਕਿਵੇਂ ਜੀ?
ਇਹ ਤਾਂ ਵੀ
ਇਹ ਤਾਂ ਉਹੀ ਆ ਜੀ। ਉਦੋਂ ਥੱਲੇ ਦਾ ਕੈਮਰਾ ਨਹੀਂ ਜਾਂਦਾ ਜੀ।
ਕਿੱਥੇ, ਸੱਲ ਚ?
ਨਹੀਂ, ਊਂ ਬਾਈ ਕਹਿੰਦੇ ਆ ਕੀ ਆ, ਮੈਂ ਕਿਹਾ ਉਹ ਤਾਂ ਜਦ ਭਰਿਆ ਹੋਇਆ ਬੋਰ ਉੱਥੇ ਹੀ ਖੜ ਜੂ ਇਹ।
ਹਾਂ, ਨਾ ਬੋਰ ਤਾਂ ਸਹੀ ਹੈ।
ਉਹਦਾ ਬੋਰ ਤਾਂ ਹਨੇਰਾ ਪੈ ਜੂ ਇਹਦੇ ਵਿੱਚ ਤਾਂ ਸਾਰੇ ਉਹਦੀ।
ਬਸ।
ਇਹਦੇ ਸੱਲ ਚ ਝਿਰੀ ਝੁਰੀ ਆ ਬਾਈ ਇਹਨਾਂ ਦੇ।
ਮੈਂ ਕਹਿੰਦਾ ਸੱਲ ਭਰੀ ਹੋਊਗਾ ਬਾਈ।
ਹਾਂ, ਉਹੀ ਗੱਲ ਆ ਫਿਰ।
ਸੀੜਾ ਹੋ ਸਕਦਾ।
ਹੂੰ, ਸੀੜਾ ਉਹੀ।
ਪੜੋਲੀ ਤਾਂ ਨਹੀਂ ਛੇਤੀ ਟੁੱਟਦੀ ਹੈਗੀ। ਕਿੰਨਾ ਹੋ ਗਿਆ? ਦੇਖੀ ਮਾੜਾ ਜਿਹਾ। ਚੱਲ।
ਆ ਗਈ ਦਾ।
ਫੈਂਟਰ ਹੈ।
ਇਹਦਾ ਫਿਲਟਰ ਆ ਜੀ ਇਹਦਾ ਪਾਇਆ।
340 ਤੋਂ ਫੈਂਟਰ ਪਿਆ ਹੋਇਆ ਹੈਗਾ। ਗੋਲ ਗਲੀ ਵਾਲਾ।
ਹੂੰ, ਇਹੀ ਪਾਉਣੇ ਬਾਈ ਅਸੀਂ।
ਫੈਂਟਰ ਕਿੰਨਾ ਪਾਈ ਤੀ ਜੀ?
30 ਕੁ ਫੁੱਟ ਹੋਊ ਮੈਨੂੰ ਲੱਗਦਾ ਹਨਾ। ਦੋ ਪਾਇਪ, ਦੋ ਪਾਇਪ 32 ਫੁੱਟ ਹੋਊ ਨਾ।
ਹੂੰ, ਦੋ ਟੋਟੇ ਪਾਏ ਦੀ। 32 ਕੁ ਫੁੱਟ, 16 16.5 ਫੁੱਟ ਦਾ ਟੋਟਾ ਹੁੰਦਾ ਵੀਰੇ।
ਕੋਈ ਨਹੀਂ ਪਤਾ ਲੱਗਾ।
ਦੋ ਕੀ ਪਾਏ ਤੀ।
ਹੁਣ ਜਾਇਜ਼ ਦੇਖਣ ਲੱਗ ਗਿਆ ਨਾ।
ਇੱਕ ਆ ਗਿਆ ਫੈਂਟਰ।
ਸਾਫ ਆ ਗਿਆ ਨਾ।
ਫੈਂਟਰ 'ਚ ਸਾਫ਼ ਹੋ ਜਾਂਦਾ ਜੀ।
ਆਹ ਸਾਲਾ ਕੀ ਫਿਰਦਾ ਵਿੱਚ?
ਇਹ ਤਾਂ ਵਿੱਚੋਂ ਹੀ ਫੁਰਦਾ ਹੁੰਦਾ ਜੀ ਪਾਣੀ ਦੇ।
ਉਹ ਤਾਂ ਉਹ ਡਿੱਗ ਜਾਂਦੇ ਨੇ ਜੀ ਉੱਤੇ ਫੈਂਟਰ ਵਾਲੀ ਗਲੀਆਂ 'ਚ ਰੇਤਾ ਇਕੱਠਾ ਹੋ ਜਾਂਦਾ।
ਮਾੜਾ ਮੋਟਾ ਹੁੰਦਾ ਵਿੱਚ ਉਹਦੇ।
ਕਿੰਨਾ ਹੋ ਗਿਆ ਬਿੰਦਰ? ਬੋਲੀ ਮਾੜਾ ਜਿਹਾ ਤੇ ਕੈਮਰਾ ਨਾ ਖੜਾ ਹੀ। ਚੱਲ।
370 ਫੁੱਟ ਤੇ ਜਾ ਕੇ ਬਹੁਤ ਖੜ ਜੂਗਾ 5 ਮੀਟਰ।
ਕਿੰਨਾ ਹੋ ਗਿਆ? ਚੱਲ ਚੱਲ।
ਤੋਰੀ ਚੱਲ।
ਕੋਈ ਨਹੀਂ, ਬਸ ਬਈ ਹੁਣ ਤਾਂ ਇਹਦੀ ਪਤਾ ਲੱਗ, ਹੁਣ ਤਾਂ ਕੂਲਰ ਤੇ ਲੱਗਣ ਵਾਲਾ ਹੀ ਹੈ।
ਹੁਣ ਤਾਂ ਇਹ 30 ਕੁ ਫੁੱਟ ਰਹਿ ਗਿਆ।
ਚਲੋ।
ਸੱਲ ਗਾਂ ਹੈ।
ਕੋਈ ਨਹੀਂ। ਕਿੰਨਾ ਹੋ ਗਿਆ ਦੇਖਾਂ?
ਬਸ ਆ ਗਿਆ ਕੂਲਰ ਚੱਕ।
400 ਹੀ ਹੈ।
ਕਿੰਨਾ ਹੋ ਗਿਆ?
400, 400 ਹੀ ਹੈ ਬਾਈ।
ਇੱਕ ਮਿੰਟ ਜੀ।
ਕਿੰਨਾ ਹੋ ਗਿਆ ਵੀਰੇ?
405 ਫੁੱਟ।
50 ਕੂਲਰ ਆ ਗਿਆ ਚੂੜੀ ਵਾਲਾ ਦੀ।
ਚੱਲ ਥੱਲੇ ਜਾਣ ਦੇ, ਜਾਣ ਦੇ। ਰੋਕ।
ਰੋਕ।
ਬਸ ਰੋਕ, ਰੋਕ।
ਕਿੰਨਾ ਹੋ ਗਿਆ?
ਐਂ ਬੰਦ ਹੋ ਜਾਂਦਾ ਜੀ।
ਸੱਲ ਬੰਦ ਹੋ ਗਿਆ।
ਪੈਪ ਨਹੀਂ ਪਾਇਆ ਉਹਨਾਂ ਨੇ।
ਤਾਂ ਹੀ ਫਿਲਟਰ, ਮੈਂ ਉਹਨੂੰ ਪੁੱਛਿਆ ਤਾਂ ਹੈਗਾ ਸੀ ਬਾਈ, ਮੈਂ ਕਿਹਾ ਤੁਸੀਂ ਆਹ ਫਿਲਟਰ ਜਿਹਾ ਕਿਉਂ ਪਾਈ ਜਾਂਦੇ ਹੋ ਵਿੱਚ ਯਾਰ ਬਾਈ?
ਫਿਲਟਰ 'ਚ ਪਾਣੀ ਹੋਇਆ, ਅਗਲਾ ਵੀ ਫਿਲਟਰ ਨਾਲ ਪਾਣੀ ਆਈ ਜਾਊ।
ਯਾਰ ਰੇਤਾ ਕਾਹਤੋਂ ਆਈ ਜਾਂਦਾ ਫਿਰ?
ਕਿੰਨਾ ਹੋ ਗਿਆ ਬਾਈ?
ਸੱਲ ਹੀ ਬੰਦ ਆ ਜੀ।
ਹੈਂ?
ਸੱਲ।
ਹੈਂ?
ਕੋਈ ਟਿਕਟ ਟੁਕਟ ਦਿੱਤੀ, ਬਸ ਸੱਲ ਬੰਦ ਹੋ ਗਿਆ।
413 ਫੁੱਟ ਹੀ ਰਹਿ ਗਿਆ ਜੀ, 66 ਫੁੱਟ ਬਣਦਾ।
ਪੰਜ ਦੇ ਮਗਰ 7 ਫੁੱਟ ਹੀ ਰਿਹਾ ਸੱਲ।
ਹਾਂ, 7 ਫੁੱਟ ਹੀ, ਹਾਂ। ਬੰਦ ਆ ਤੁਹਾਡਾ ਸਾਰਾ ਸੱਲ।
ਲਓ ਜੀ, ਕੈਮਰਾ ਫਾਈਨਲੀ ਆਪਾਂ ਨੇ ਮਾਰ ਲਿਆ ਤੇ ਆਪਣੀ ਟੀਮ ਹੁਣ ਕੈਮਰਾ ਬਾਹਰ ਹੀ ਕੱਢਣ ਲੱਗ ਰਹੀ ਆ। ਹੁਣ ਆਪਾਂ ਤੁਹਾਨੂੰ ਮਿਸਤਰੀ ਤੋਂ ਰਿਵਿਊ ਦਿਵਾਉਣੇ ਆ ਵੀ ਕੀ ਪ੍ਰੋਬਲਮ ਆਈ ਇਹਦੇ ਵਿੱਚ, ਬੋਰ ਦੇ ਵਿੱਚ। ਆ ਜਾਓ, ਚਲੋ ਜੀ।
ਸਤਿ ਸ੍ਰੀ ਅਕਾਲ ਜੀ। ਤੇ ਅਸੀਂ ਪਿੰਡ ਪਹੁੰਚੇ ਤੇ ਅੱਜ ਨਾਗਰੇ ਜੀ, ਇੱਥੇ ਬੋਰ ਚੈੱਕ ਕਰਨ ਵਾਸਤੇ। ਬੋਰ ਚੈੱਕ ਕਰ ਲਿਆ ਤੇ ਬੋਰ ਚੈੱਕ ਕਰਨ ਤੋਂ ਬਾਅਦ ਪਤਾ ਲੱਗਿਆ ਫਾਈਬਰ ਵਾਲਾ ਬੋਰ ਸੀਗਾ ਆਪਣਾ ਇਹ। ਇੱਥੇ ਪਾਣੀ ਲੇਵਲ ਆਇਆ, 9 ਇੰਚੀ ਬੋਰ ਹੈ, ਪਾਣੀ ਲੇਵਲ ਆਇਆ 140 ਫੁੱਟ ਤੇ, ਤੇ ਇਹਨਾਂ ਦੀ 210 ਤੇ ਮੋਟਰ ਪਾਈ ਹੋਈ ਸੀਗੀ ਤੇ ਪਾਣੀ ਤੋੜ ਰਹੀ ਤੀ ਮੋਟਰ, ਪਾਣੀ ਦੇ ਨਹੀਂ ਰਹੀ ਸੀਗੀ। ਇਹਨਾਂ ਨੇ ਥੱਲੇ ਮੰਨ ਲਓ 40 ਕੁ ਫੁੱਟ ਫੈਂਟਰ ਪਾਇਆ ਹੋਇਆ ਸੀਗਾ ਤੇ ਸੱਲ ਹੋ ਗਿਆ ਬੰਦ ਤੇ ਫੈਂਟਰ ਤੀ ਜਿਹੜਾ ਮੰਨ ਲਓ ਉਹਦਾ ਪਾਣੀ ਆ ਰਿਹਾ ਸੀਗਾ। ਉਹ ਤੋਂ ਬਾਅਦ ਹੁਣ ਚੈੱਕ ਕੀਤਾ ਤੇ ਮੈਂ ਮੰਨ ਲਓ 70 ਫੁੱਟ ਸੱਲ ਤੀ, ਉਹਦੇ ਵਿੱਚੋਂ ਸਿਰਫ 6 ਫੁੱਟ ਹੀ ਸੱਲ ਖਾਲੀ ਆ, ਬਾਕੀ ਭਰਿਆ ਹੋਇਆ। ਤੇ ਇਹ ਬੋਰ ਅਸੀਂ ਕੈਮਰੇ ਨਾਲ ਚੈੱਕ ਕੀਤਾ ਤੇ ਪੂਰੀ ਤਸੱਲੀ ਬਖਸ਼ ਚੈੱਕ ਕੀਤਾ। ਕਈ ਵਾਰ ਹੋਰ ਕੋਈ ਬੋਰ ਕਿਸੇ ਨੇ ਬਾਈ ਨੇ ਚੈੱਕ ਕਰਾਉਣਾ, ਸਾਡੇ ਨਾਲ ਸੰਪਰਕ ਕਰ ਸਕਦਾ। ਪਿੰਡ ਹੈਗਾ ਨਮੋਲ ਤੇ ਮੇਰਾ ਨਾਮ ਹੈਗਾ ਮੁਖਤਿਆਰ ਸਿੰਘ। ਮੋਬਾਈਲ ਨੰਬਰ ਹੈਗਾ 9781754490। ਸਾਡੇ ਨਾਲ ਕੰਮ ਕਰਨ ਲਈ ਸੰਪਰਕ ਕਰ ਸਕਦਾ। ਧੰਨਵਾਦ।